ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਦੇ ਨਗੀਨੇ ਜਾਨਵਰ, ਮੱਝਾਂ ਤੇ ਝੋਟੀਆਂ, ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ, ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਇੱਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਕੀ ਗੱਲ ਜੀ?
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ?
ਠੀਕ ਠਾਕ ਵੀਰੇ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਝਾੜੋਂ ਬਾਈ।
ਅੱਛਾ, ਜ਼ਿਲ੍ਹਾ ਜੀ?
ਜ਼ਿਲ੍ਹਾ ਸੰਗਰੂਰ।
ਕੀ ਨਾਮ ਹੈ ਵੀਰੇ ਆਪਣਾ?
ਸੁਖਪਾਲ ਸਿੰਘ।
ਅੱਜ ਕੀ ਲੈ ਕੇ ਆਏ ਵੀਰੇ?
ਔਸਰ ਝੋਟੀ ਹੈ ਵੀਰੇ, ਗੱਭਣ।
ਅੱਛਾ ਵੀਰੇ, ਗੱਭਣ ਹੈ ਵੀਰੇ?
ਗੱਭਣ 5 ਮਹੀਨੇ ਨਹੀਂ ਬਾਈ।
ਅੱਛਾ, ਚੈੱਕ ਪਾਸ ਹੈ ਪੂਰੀ ਜੀ?
ਚੈੱਕ ਪਾਸ ਵੀਰੇ।
ਠੀਕ ਹੈ ਜੀ। ਤੇ ਟੀਕੇ ਦੀ ਹੈ ਜਾਂ ਉਹ ਝੋਟੇ ਦੀ?
ਇਹ ਟੀਕੇ ਦੀ ਵੀਰੇ।
ਠੀਕ ਹੈ ਬਾਈ, ਥੋੜੀ ਤੋਰ ਕੇ ਦਿਖਾ ਦੂੰਗਾ ਵੀਰੇ?
ਦਿਖਾ ਦਿਓ।
ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਬਾਈ 5 ਮਹੀਨੇ ਦੀ ਚੈੱਕ ਪਾਸ ਗੱਭਣ ਹੈ ਬਾਈ ਕਹਿੰਦਾ, ਤੇ ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਬਾਈ ਕੋਲ ਲਵਾਂਗੇ ਪੂਰੀ ਜਗ੍ਹਾ। ਕੋਈ ਨਹੀਂ, ਮੋੜ ਲਓ ਬਾਈ ਜੀ। ਚੰਗਾ ਪਸ਼ੂ ਬਾਈ ਕੋਲ ਜੀ, ਤੇ ਘਰੇ ਰੱਖਣ ਵਾਲੀ ਝੋਟੀ ਹੈ। ਤੇ ਦੰਦਾਂ ਦੀ ਕਿੰਨੀ ਬਾਈ ਹਜੇ ਇਹ?
ਦੰਦਾਂ ਦੀ ਖੀਰੀ ਹੈ।
ਖੀਰੀ ਹੋ ਹਜੇ? ਠੀਕ ਹੈ ਬਾਈ ਜੀ। ਤੇ ਆਪਾਂ ਮੁੱਲ ਕਿੰਨਾ ਰੱਖਿਆ ਬਾਈ ਇਹਦਾ?
ਮੁੱਲ 65,000 ਬਾਈ।
ਅੱਛਾ, ਸਿਰਫ 65,000। ਤੇ ਤੁਹਾਡੇ ਅੰਦਾਜ਼ੇ ਨਾਲ ਤੁਹਾਨੂੰ ਕਿੰਨਾ ਕਰ ਜੂਗੀ ਪਹਿਲੇ ਸੂਏ ਦੁੱਧ ਇਹ?
ਦੁੱਧ ਦੇ ਦੂ ਬਈ 11-12 ਕਿਲੋ।
ਕਰ ਦੂਗੀ ਇੰਨਾ ਕੁ? ਠੀਕ ਹੈ ਬਾਈ ਜੀ। ਤੇ 65,000 ਰੁਪਏ ਅਲਾਟਮੈਂਟ, ਤੁਹਾਨੂੰ ਮਾਣ ਤਾਣ ਹੋ ਜੂ ਇਹਦੇ ਵਿੱਚ ਹੀ?
ਕਰ ਦੇਂਗੇ ਬਾਈ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ ਆਪਣਾ ਜੀ।
85580।
ਹਾਂਜੀ।
60150।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
85580।
ਹਾਂਜੀ।
60150।
ਨਾਮ ਕੀ ਵੀਰੇ ਆਪਣਾ ਜੀ?
ਸੁਖਪਾਲ ਸਿੰਘ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਜੀ। ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਹੈ ਜੀ। ਪਿੰਡ ਝਾੜੂ ਜੀ, ਜ਼ਿਲ੍ਹਾ ਜੀ? ਜ਼ਿਲ੍ਹਾ ਸੰਗਰੂਰ ਬਾਈ ਦਾ ਜੀ। ਠੀਕ ਹੈ ਜੀ। ਤੇ ਬਾਈ ਆਪਣੇ ਕੋਲੇ ਹੋਰ ਵੀ ਹੁੰਦੀਆਂ ਪਸ਼ੂ ਜਿਕਣਾ?
ਨਾ, ਹੋਰ ਨਹੀਂ ਵੀਰੇ।
ਕਿ ਆਪਣਾ ਘਰ ਦੀ ਵਾਲੀ ਵੀ ਹੈ?
ਘਰ ਦੀ ਹੈ ਵੀਰੇ।
ਠੀਕ ਹੈ ਬਾਈ ਜੀ। ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ ਤੇ ਬਈ ਅਡਰ ਕੁਆਲਿਟੀ ਚੈੱਕ ਕਰੋ, ਪੂਰੀ ਸ਼ਾਨਦਾਰ। ਤੇ ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ, ਨਿਖੜਵੇਂ ਥਣ ਨੇ ਪੂਰੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਕੀ ਆਪਾਂ ਲੈਂਦੇ ਬਾਪੂ ਕੋਲ ਪੂਰੀ ਜਾਣਕਾਰੀ। ਨਾਲ ਬਾਈ ਜੀ ਕੱਟਾ ਬਾਈ ਜੀ ਇਹਦੇ ਨਾਲ ਹੀ? ਠੀਕ ਹੈ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਠੀਕ ਠਾਕ ਜੀ।
ਕਿਹੜਾ ਇਲਾਕਾ ਜੀ, ਪਿੰਡ ਕਿਹੜਾ ਪੈ ਜਾਂਦਾ ਜੀ?
ਧੂਰੀ ਕੱਕੜਵਾਲ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਸੰਗਰੂਰ ਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਜੀ?
ਦੋ ਲੈ ਕੇ ਆਏ ਜੀ।
ਕੋਈ ਹੋਇਆ ਸੇਲ ਜੀ? ਗਾਹਕ ਕਿਵੇਂ ਅੱਜ ਜੀ?
ਗਾਹਕ ਠੀਕ ਹੈ, ਨਾਰਮਲ ਹੀ ਹੈ।
ਅੱਛਾ ਜੀ, ਠੀਕ ਹੈ ਜੀ। ਜਿਹੜੀ ਆਹ ਮੱਝ ਦਿਖਾਈ ਹੈ, ਕਿਹੜੇ ਸੂਏ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ ਜੀ। ਤੇ ਦੁੱਧ ਕਿੰਨਾ ਥੱਲੇ ਇਹਦੇ ਜੀ?
ਦੁੱਧ 14 ਕਿਲੋ ਹੈਗਾ ਜੀ।
ਅੱਛਾ, ਪੂਰਾ ਕੰਡੇ ਵਾਲਾ ਜੀ?
ਹਾਂ ਜੀ, ਹਾਂ।
ਠੀਕ ਹੈ ਜੀ। ਤੇ ਆਪਾਂ ਰੇਟ ਕਿੰਨਾ ਰੱਖਿਆ ਇਹਦਾ ਜੀ?
ਇਹਦਾ ਡੇਢ ਮੰਗਦੇ ਜੀ, 35 ਤੱਕ ਛੱਡ।
ਅੱਛਾ, ਕਿੰਨਾ ਕੁ ਘਟਿਆ ਹੁਣ ਸਵੇਰ ਦਾ ਜੀ?
ਇਹ 25 ਲੱਗਾ ਜੀ।
ਅੱਛਾ ਭਾਈ, ਫਿਰ ਤਾਂ ਥੋੜਾ ਹੀ ਫਰਕ ਹੈ ਜੀ।
ਹਾਂ ਜੀ, ਹਾਂ।
ਹੋ ਜੂ ਸ਼ਾਮ ਤੱਕ ਜੀ?
ਹੋ ਜੂ ਕੰਮ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੀ ਆਹ ਝੋਟੀ?
ਇਹ ਬਾਈ ਦੀ ਹੈ।
ਅੱਛਾ, ਬਾਈ ਦੀ ਹੈ। ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਬਾਈ?
ਵਧੀਆ ਵੀਰ ਜੀ।
ਤੇ ਕਿਹੜਾ ਪਿੰਡ ਹੈ ਵੀਰੇ?
ਛੀਨੀਵਾਲ ਕਲਾਂ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਬਰਨਾਲਾ ਹੀ ਪੈ ਜਾਂਦਾ ਜੀ।
ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਜੀ ਅੱਜ?
ਦੋ ਪਸ਼ੂ ਲੈ ਕੇ ਆਏ।
85 ਜੀ ਇਹਦਾ।
ਕੋਈ ਹੋਈ ਸੇਲ?
ਨਹੀਂ ਬਾਈ, ਹਜੇ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਹੈ ਤੇ ਉੱਚੀ ਲੰਬੀ ਹੈ ਬਾਈ ਜੀ, ਤੇ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ। ਤੇ ਅਡਰ ਕੁਆਲਿਟੀ ਚੈੱਕ ਕਰਾਉਂਦੇ ਬਾਈ ਤੁਹਾਨੂੰ ਆਪਾਂ।
ਪੂਰੇ ਨਿਖੜਵੇਂ ਥਣ ਨੇ, ਕੱਲਾ ਕੱਲਾ ਥਣ ਹੈ ਬਾਈ ਜੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਪਹਿਲਾਂ ਅਟਰ ਕੁਆਲਿਟੀ ਚੈੱਕ ਕਰੋ, ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਤੇ ਮਗਰ ਬਾਈ ਜੀ ਕੱਟੀ ਇਹਦੇ?
ਕੱਟਾ ਜੀ।
ਮਗਰ ਕੱਟਾ ਬਾਈ ਜੀ ਇਹਦੇ। ਤੇ ਬਾਈ ਦੁੱਧ ਕਿੰਨਾ ਕੁ ਥੱਲੇ?
ਦੁੱਧ 18 ਲੀਟਰ ਹੈ ਵੀਰੇ।
ਅੱਛਾ, ਦੂਏ ਸੂਏ ਕੇ ਤੀਏ ਸੂਏ ਬਾਈ ਜੀ।
ਤੀਏ ਸੂਏ ਆ ਬਈ।
ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ?
ਮੁੱਲ 185 ਰੱਖਿਆ ਵੀਰੇ।
185 ਜੀ। ਲਾਸਟ ਕਿੰਨੇ ਤੱਕ ਦੇ ਦੋਗੇ ਜੀ?
ਲਾਟ ਦੇ ਦਾਂਗੇ 170 ਤੱਕ ਜੀ।
170 ਤੱਕ, ਠੀਕ ਹੈ ਜੀ। ਤੇ ਬਾਈ ਜੀ ਵਪਾਰ ਦਾ ਕੰਮ ਆਪਣੇ?
ਨਹੀਂ ਨਹੀਂ ਜੀ, ਘਰੇ ਹੀ ਹੈ ਜੀ ਆਪਣਾ।
ਅੱਛਾ, ਘਰੇ ਹੀ ਹੈ ਜੀ। ਇਸ ਤੋਂ ਬਿਨਾਂ ਕਿਹੜੀ ਝੋਟੀ ਹੋ ਰਹੀ?
ਆਹ ਨਾਲ ਹੀ ਹੈ ਜੀ।
ਤੇ ਬਾਬੂ ਬਾਬੂ ਤੁਸੀਂ ਨੰਬਰ ਬੋਲ ਦਿਓ ਫਿਰ, ਨੰਬਰ ਜੀ, ਮੋਬਾਈਲ ਨੰਬਰ ਜੀ।
9779724817 ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਜੀ।
9779724817 ਜੀ।
ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਮੱਖਣ ਸਿੰਘ ਹੈ ਜੀ।
ਠੀਕ ਹੈ ਬਾਈ ਜੀ। ਤੇ ਜਿਹੜੀ ਅਗਲੀ ਝੋਟੀ ਉਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਉਹਦਾ 170 ਜੀ।
ਅੱਛਾ, ਕਿਹੜੇ ਸੂਏ ਆ ਜੀ ਉਹ?
ਉਹ ਦੂਜੇ ਸੂਏ ਜੀ।
ਦੁੱਧ ਕਿੰਨਾ ਕੁ ਥੱਲੇ ਉਹਦੇ ਵੀਰੇ?
ਉਹਦੇ ਥੱਲੇ 15 ਲੀਟਰ ਹੈ ਜੀ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਦੂਜੇ ਸੂਏ ਮੱਝ ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਬਹੁਤ ਚੰਗੀ ਹੈ। ਤੇ ਪੂਰੇ ਨਿਖੜਵੇਂ ਥਣ ਨੇ ਤੇ ਪ੍ਰੋਪਰ ਗੈਪ ਥਣਾਂ ਵਿੱਚ। ਬਾਕੀ ਬਾਈ ਸਿੰਗਾਂ ਦੀਆਂ ਵੀ ਚੰਗੀਆਂ ਨੇ ਬਾਈ ਕੋਲ ਦੋਏ ਮੱਝਾਂ। ਤੇ ਉਹਦੇ ਵਿੱਚ ਥੋੜਾ ਬਹੁਤ ਕਿੰਨੇ ਤੱਕ ਦੇ ਦੂੰ ਲਾਸਟ ਉਹ ਜੀ?
ਉਹ ਦੇ ਦਾਂਗੇ ਜੀ 160 ਤੱਕ।
ਠੀਕ ਹੈ ਬਾਈ ਜੀ, ਆਪਣੇ ਘਰ ਦੀ ਹੀ ਹੈ ਇਹ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
98555 46135।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
98555 46135।
ਹਾਂਜੀ, ਠੀਕ ਹੈ ਬਾਈ। ਨਾਮ ਕੀ ਦੱਸਿਆ ਸੀਗਾ ਜੀ?
ਜੱਸਾ ਵੀਰੇ।
ਠੀਕ ਹੈ, ਪਿੰਡ ਕਿਹੜਾ ਜੀ?
ਛੀਨੀਵਾਲ ਕਲਾਂ ਵੀਰੇ।
ਜ਼ਿਲ੍ਹਾ ਜੀ?
ਬਰਨਾਲਾ ਜੀ।
ਠੀਕ ਹੈ ਬਾਈ, ਧੰਨਵਾਦ ਜੀ।
ਵੀਰੇ ਆਪਣਾ ਚੈਨਲ ਤੋਂ
ਮੇਰਾ ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਚੈੱਕ ਕਰੋ, ਨਿਖੜਵੇਂ ਥਣ ਦੇ, ਪੂਰੇ ਕੱਲਾ ਕੱਲਾ ਥਣ ਹੈ ਬਾਈ ਜੀ। ਤੇ ਅਟਰ ਕੁਆਲਿਟੀ ਵੀ ਠੀਕ ਹੈ ਬਾਈ ਜੀ। ਤੇ ਬਾਈ ਤੋਰ ਕੇ ਦਿਖਾ ਦਿਓ ਜੀ। ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਈ ਕੋਲੋਂ ਲੈਂਦੇ ਪੂਰੀ ਜਾਣਕਾਰੀ, ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਕੋਈ ਲੈਣ ਦਾ ਚਾਹਵਾਨ ਹੈ ਬਾਈ ਨੇ ਫੋਨ ਕਰਕੇ ਲੈ ਸਕਦਾ। ਮੋੜ ਲਓ ਵੀਰ, ਚੰਗਾ ਪਸ਼ੂ ਹੈ ਬਾਈ ਜੀ। ਬਾਈ ਕੋਲੋਂ ਨੇ ਪੂਰੀ ਜਾਣਕਾਰੀ ਤੁਹਾਡੇ ਤੱਕ ਕਰਦੇ ਹਾਂ ਸ਼ੇਅਰ ਜੀ। ਗੱਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਕਿਹੜਾ ਪਿੰਡ ਹੈ ਵੀਰੇ?
ਹੰਡਿਆਇਆ ਜੀ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਬਰਨਾਲਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਅੱਜ ਦੋ ਝੋਟੀਆਂ ਲੈਂਦੇ ਜੀ।
ਕੋਈ ਹੋਈ ਸੇਲ ਜੀ?
ਨਹੀਂ ਜੀ, ਹੋਈ ਨਹੀਂ।
ਗਾਹਕ ਕਿਵੇਂ ਅੱਜ?
ਗਾਹਕ ਬਹੁਤ ਮੰਦਾ ਜੀ।
ਅੱਛਾ, ਮੰਦਾ ਜੀ, ਠੀਕ ਹੈ ਵੀਰੇ।
ਹਾਂਜੀ।
ਤੇ ਜਿਹੜੀ ਆ ਝੋਟੀ ਦਿਖਾਈ ਹੈ ਇਹ ਫਲੋਣੇ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਕਿੰਨਾ ਦੁੱਧ ਥੱਲੇ ਇਹਦੇ?
11 ਲੀਟਰ ਦੁੱਧ ਹੈ ਜੀ।
ਅੱਛਾ ਜੀ, ਮਗਰ ਕੀ ਥੱਲੇ ਜੀ?
ਮਗਰ ਕੱਟੀ ਹੈ ਜੀ।
ਠੀਕ ਹੈ ਬਾਈ ਜੀ। ਤੇ ਉੱਦਾਂ ਪੂਰੀ ਸੀਲ ਠੰਡੀ ਹੈ ਜੀ?
ਹਾਂਜੀ ਹਾਂਜੀ, ਪੂਰੀ ਵਧੀਆ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿੰਨੇ ਤੱਕ ਦੇ ਦੋਗੇ ਲਾਸਟ ਜੀ?
ਅਸੀਂ ਦੇ ਦਿਆਂਗੇ 1,10,000 ਦੀ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਨਹੀਂ ਜੀ, ਘਰ ਦੇ, ਘਰ ਦੀ।
ਹਾਂਜੀ, ਅੱਛਾ ਘਰ ਦੀ ਹੋ, ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਕਿਹੜੀ ਝੋਟੀ ਲੈ ਕੇ ਆਏ ਵੀਰੇ?
ਆਹ ਨਾਲ ਖੜੀ ਜੀ।
ਠੀਕ ਹੈ ਬਾਈ, ਕੋਈ ਖੜੀ ਤੇ ਬਣਾ ਲਾ ਵੀਰੇ।
ਹਾਂਜੀ।
ਚੈੱਕ ਕਰੋ ਮੇਰਾ ਵੀਰ, ਤੇ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਅਗਲੀ ਵੀ, ਤੇ ਇਹ ਵੀ ਪਿੱਠ ਪੁੜੇ ਵੱਲੋਂ ਚੰਗੀ ਹੈ ਤੇ ਥਣਾ ਵੀ ਦੇਖੋ ਮੇਰੇ ਕੋਲ ਪ੍ਰੋਪਰ ਗੈਪ ਹੈ ਤੇ ਚੰਗਾ ਪਸ਼ੂ ਬਾਈ ਜੀ। ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਤੇ ਬਾਈ ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ ਦਾ ਜੀ?
ਇਹਦਾ 1.40 ਹੈ ਜੀ।
ਅੱਛਾ ਜੀ, ਹਜੇ ਸੂਣਾ ਇਹਨੇ ਹਜੇ?
ਹਾਂਜੀ।
ਕਿੰਨੇ ਕੁ ਦਿਨ ਲੈ ਲੂ ਵੀਰੇ ਇਹ?
ਹਾਂਜੀ, ਸੋਨਾ ਜੀ। ਇਹ ਲੈਂਦੀ 10 ਕੁ ਦਿਨ ਜੀ।
ਅੱਛਾ, 10 ਦਿਨ ਲੈਂਦੀ ਹੈ ਜੀ।
ਹਾਂਜੀ।
ਤੇ ਉਦਾਂ ਪੂਰੀ ਮਤਲਬ ਇਹ ਜਿਹੜੀ ਪਹਿਲਾਂ ਦਿਖਾਈ ਇਹ ਸੀਲ ਠੰਡੀ ਹੈ, ਜਿੱਦਾਂ ਮਰਜ਼ੀ ਬੱਚੇ ਖੋਲੀ ਜਾਣ।
ਹਾਂਜੀ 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 ਹਾਂਜੀ।
ਜਿਹੜੀ ਇਹ ਕਿੰਨੇ 10 ਦਿਨ ਲੂ ਹੋਏ ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
10 ਦਿਨ ਲੈਂਦੀ ਸੋਨ। 1,40,000 ਜੀ।
ਠੀਕ ਹੈ ਬਾਈ, ਥੋੜਾ ਬਹੁਤਾ ਮਾਣ ਤਾਣ।
ਮਾਨਤਾਨ 1.30 ਦੀ ਛੱਡ ਦੇਂਗੇ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪ ਆਪਣਾ ਜੀ?
ਹਾਂਜੀ ਹਾਂਜੀ।
ਹਾਂਜੀ ਵੀਰੇ।
98899 ਜੀ, 72104 ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98899 ਜੀ, 72104 ਜੀ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਜਸਵੰਤ ਸਿੰਘ ਜੀ।
ਠੀਕ ਹੈ, ਪਿੰਡ ਜੀ?
ਅੰਡਿਆ ਜੀ।
ਜ਼ਿਲ੍ਹਾ ਜੀ?
ਬਰਨਾਲਾ ਜੀ।
ਠੀਕ ਹੈ ਬਾਈ। ਤੇ ਬਾਈ ਕੋਲੇ ਖੜੀਆਂ ਨੇ ਬਹੁਤ ਹੀ ਟੌਪ ਕੁਆਲਿਟੀ ਦੀਆਂ ਦੋ ਮੋਹਰਾ ਨਸਲ ਦੀਆਂ ਝੋਟੀਆਂ, ਤੇ ਤੁਸੀਂ ਬਾਈ ਨਾਲ ਕਰ ਸਕਦੇ ਹੋ ਕੰਟੈਕਟ ਜੀ, ਜੇ ਕੋਈ ਲੈਣ ਦਾ ਚਾਹਵਾਨ ਹੈ। ਤੇ ਰੇਟ ਵੀ ਬਾਈਆਂ ਦਾ ਜਾਇਜ਼ ਹੈ ਤੇ ਚੰਗੀਆਂ ਨੇ ਬਾਈ ਜੀ। ਦਿਖਾਉਂਦੇ ਆਪਾਂ ਅੱਗੇ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਬਾਈ। ਅਟਰ ਕੁਆਲਿਟੀ ਚੈੱਕ ਕਰੋ ਬਾਈ, ਪੂਰੀ ਐਨ ਟੌਪ ਕਲਾਸ ਦੀ ਹੈ, ਪੂਰਾ ਨਿਖੜਵਾ ਥਣਾ ਕੱਲਾ ਕੱਲਾ। ਤੇ ਬਾਈ ਜੀ ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਕੀ ਪਿੱਛੇ ਤੋਂ ਵੀ ਤੁਸੀਂ ਦੇਖ ਸਕਦੇ ਹੋ, ਥਣਾ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ, ਤੇ ਪਿੱਠ ਪੁੜੇ ਤੋਂ ਵੀ ਚੰਗੀ ਹੈ। ਤੇ ਬਾਈ ਕੋਲੋਂ ਲੈਂਦੇ ਇਹਦੇ ਬਾਰੇ ਜਾਣਕਾਰੀ। ਤੇ ਚੰਗਾ ਪਸ਼ੂ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ ਵਧੀਆ, ਤੁਸੀਂ ਦੱਸੋ?
ਕੀ ਨਾਮ ਹੈ ਵੀਰੇ ਆਪਣਾ ਜੀ?
ਗੁਲਾਬ ਜੀ।
ਠੀਕ ਹੈ, ਕਿਹੜਾ ਪਿੰਡ ਪੈ ਗਿਆ ਵੀਰੇ?
ਸ਼ੇਤਲਾ ਵੀਰੇ, ਸੰਗਰੂਰ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਅੱਜ ਦੋ ਲੈ ਕੇ ਆਏ ਸੀ ਬਾਈ।
ਠੀਕ ਹੈ, ਕੋਈ ਹੋਇਆ ਸੇਲ ਵੀਰੇ?
ਨਹੀਂ, ਹਜੇ ਨਹੀਂ ਹੋਇਆ, ਗਾਹਕ ਆਈ ਜਾਂਦਾ।
ਗਾਹਕ ਹੈ ਅੱਜ?
ਹਾਂ ਬਾਈ,
ਠੀਕ ਹੈ ਬਾਈ ਜੀ। ਤੇ ਇਹਦਾ ਝੋਟੀ ਜਿਹੜੀ ਹੈ ਕਿਹੜੇ ਸੂਏ ਜੀ ਇਹ?
ਇਹ ਦੂਜੇ ਸੂਏ ਆ।
ਠੀਕ ਹੈ ਬਾਈ, ਦੁੱਧ ਕਿੰਨਾ ਕੁ ਥੱਲੇ ਇਹਦਾ ਜੀ?
ਇਹ ਤਾਂ 16 ਲੀਟਰ ਆ ਵੀਰੇ।
ਠੀਕ ਹੈ, ਪੂਰਾ ਕੰਡੇ ਦਾ ਹੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਹੈ ਜਾਂ ਘਰ ਦੀ ਹੋਏ?
ਨਹੀਂ, ਘਰ ਦੀ ਹੋਇਆ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਇਹਦਾ ਡੇਢ ਵੀਰੇ।
ਅੱਛਾ ਜੀ, ਕਿੰਨੇ ਤੱਕ ਦੇ ਦੋਗੇ ਲਾਸਟ ਜੀ?
ਹਾਂਜੀ,
ਲਾਸਟ ਕਿੰਨੇ ਤੱਕ ਦੇ ਦੋਗੇ?
ਲਾਸਟ।
40 ਦੀ? ਠੀਕ ਹੈ ਬਾਈ ਜੀ, ਦੇ ਦੋਗੇ ਲਾਸਟ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਜਿਹੜੀ ਆਹ ਮੱਝ ਖੜੀ ਇਹ ਵੀ ਆਪਣੀ ਹੋਏ?
ਹਾਂਜੀ ਹਾਂ।
ਇਹ ਕਿਹੜੇ ਸੂਏ ਸੂਈ ਹੈ?
ਇਹ ਤੀਜੇ ਸੂਏ ਆ ਵੀਰੇ।
ਠੀਕ ਹੈ, ਦੁੱਧ ਇਹਦੇ ਥੱਲੇ ਕਿੰਨਾ ਵੀਰੇ?
ਇਹਦੇ ਥੱਲੇ 11 ਲੀਟਰ।
ਠੀਕ ਹੈ ਬਾਈ, ਚੈੱਕ ਕਰੋ ਮੇਰਾ ਵੀਰ, ਇਹ ਵੀ ਬਾਈਆਂ ਕੋਲੇ ਚੰਗੀ ਮੱਝ ਹੈ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਵਧੀਆ। ਤੇ ਬਾਕੀ ਬਾਈ ਜੀ ਚੈੱਕ ਕਰੋ ਅੱਗੇ ਤੋਂ ਵੀ,
75 ਵੀਰੇ।
ਤੇ ਬਾਈ ਦੁੱਧ ਕਿੰਨਾ ਥੱਲੇ ਇਹਦੇ?
11 ਲੀਟਰ ਹੈ ਜੀ।
ਅੱਛਾ, 11 ਲੀਟਰ ਜੀ। ਮਗਰ ਕੀ ਹੈ ਵੀਰੇ ਇਹਦੇ?
ਇਹਦੇ ਮਗਰ ਕੱਟੀ ਹੈ ਵੀਰੇ।
ਠੀਕ, ਕਿੰਨੇ ਟਾਈਮ ਦੀ?
3 ਕੁ ਮਹੀਨੇ ਸੂਈ।
3 ਮਹੀਨੇ ਸੂਈ ਵੀ ਹੈ ਜੀ। ਤੇ ਮੁੱਲ ਵੀ ਇਹਦਾ?
ਇਹਦਾ 80,000 ਰੁਪਏ ਵੀਰੇ।
ਅੱਛਾ, ਤੇ ਕਿੰਨੇ ਤੱਕ ਦੇ ਦੋਗੇ ਲਾਸਟ?
ਤੁਹਾਡੇ ਕਰਕੇ ਮਾਣ ਤਾਣ ਕਰਦਾ ਆਂ ਬਸ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਆਪਣਾ ਨੰਬਰ ਹੈਗਾ 73558 73972 ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲਦੇ ਵੀਰੇ।
73558 73972 ਜੀ।
ਹਾਂਜੀ, ਠੀਕ ਹੈ ਬਾਈ ਜੀ। ਉੱਦਾਂ ਪੂਰੀਆਂ ਸੀਲ ਠੰਡੀਆਂ ਬਾਈ ਦੋਨੋਂ?
ਹਾਂਜੀ ਵੀਰੇ, ਜਮਾਂ ਠੰਡੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਬਾਈ ਜੀ ਪਿੰਡ ਕਿਹੜਾ ਦੱਸਿਆ ਸੀਗਾ ਆਪਣਾ?
ਖੇਤਲਾ ਵੀਰੇ, ਖੇਤਲਾ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਨਾਮ ਵੀਰੇ?
ਨਾਮ ਗੁਲਾਬ ਵੀਰੇ।
ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਦਾ ਆਪਾਂ ਨੰਬਰ ਥੋੜਾ ਸ਼ੇਅਰ ਕਰਤਾ। ਦੋਨੋਂ ਚੰਗੀਆਂ ਨੇ ਬਾਈ ਜੀ ਮੱਝਾਂ ਤੇ ਰੇਟ ਵੀ ਬਾਈਆਂ ਦਾ ਜਾਇਜ਼ ਹੈ ਤੇ ਚੰਗੇ ਪਸ਼ੂ ਨੇ ਬਾਈ ਜੀ। ਤੇ ਇਹ ਵੀ ਮੱਝ ਚੰਗੀ ਸੀਗੀ ਬਾਈਆਂ ਦੀ, ਟੌਪ ਕਲਾਸ ਦੀ ਮੋਹਰਾ। ਤੇ ਇਹਦੇ ਬਾਰੇ ਵੀ ਬਾਈ ਜੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨੂੰ। ਪਤਲੇ ਚੰਮ ਦੀ ਬਾਈ ਜੀ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਝੋਟੀ ਦੀ ਤੇ ਰੇਟ ਬਾਈਆਂ ਦਾ ਬਹੁਤ ਜਾਇਜ਼ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ। ਬਾਈ ਵਪਾਰ ਦਾ ਕੰਮ ਤਾਂ ਨਹੀਂ ਕਰਦੇ ਮਾੜਾ ਮੋਟਾ?
ਨਾ ਜੀ ਨਾ।
ਅੱਛਾ, ਠੀਕ ਹੈ ਬਾਈ ਜੀ। ਤੇ ਬਾਈ ਦੇ ਘਰਾਂ ਹੀ ਪਾਲੀਆਂ ਹੋਈਆਂ ਨੇ ਬਾਈ ਕਹਿੰਦਾ। ਚੰਗੇ ਪਸ਼ੂ ਨੇ ਬਾਈ ਜੀ, ਅਟਰ ਕੁਆਲਿਟੀ ਚੰਗੀ ਹੈ। ਠੀਕ ਹੈ ਬਾਈ ਜੀ, ਚੰਗੇ ਪਸ਼ੂ ਨੇ ਬਾਈ ਜੀ। ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ, ਇਹਦੇ ਬਾਰੇ ਲਵਾਂਗੇ ਬਾਈ ਕੋਲ ਪੂਰੀ ਜਾਣਕਾਰੀ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚੰਗਾ ਪਸ਼ੂ ਹੈ ਜੀ ਤੇ ਪੂਰਾ ਨਿਖੜਵਾ ਥਣ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਕੀ ਹਾਲ ਹੈ ਵੀਰੇ?
ਵਧੀਆ ਜੀ ਵੀਰੇ।
ਕੀ ਨਾਮ ਹੈ ਵੀਰੇ ਆਪਣਾ ਜੀ?
ਲਵਪ੍ਰੀਤ ਸਿੰਘ ਵੀਰੇ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਜੀ?
ਭੱਠਲਾਂ ਵੀਰੇ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਬਾਈ, ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਪਸ਼ੂ ਵੀਰੇ ਆਪਾਂ ਦੋ ਲੈ ਕੇ ਆਏ ਸੀ।
ਠੀਕ ਹੈ ਬਾਈ ਜੀ, ਕੋਈ ਸੇਲ ਹੋਇਆ?
ਹਾਂ ਜੀ, ਇੱਕ ਮੱਝ ਸੇਲ ਹੋ ਗਈ, ਇੱਕ ਆ ਖੜੀ ਆ ਜੀ।
ਠੀਕ ਹੈ, ਬਾਕੀ ਗਾਹਕ ਕਿਵੇਂ ਬਾਈ ਅੱਜ?
ਗਾਹਕ ਵੀਰੇ ਹੈਗਾ ਗਾ, ਠੀਕ ਆ, ਚੀਜ਼ ਵਿਕੀ ਜਾਂਦੀ ਹੈਗੀ।
ਠੀਕ ਹੈ ਬਾਈ ਜੀ।
ਹਾਂ ਵੀਰੇ।
ਤੇ ਜਿਹੜੀ ਇਹ ਮੱਝ ਦਿਖਾਈ ਆਪਣਾ, ਕਿਹੜੇ ਸੂਏ ਸੂਈ ਹੈ ਵੀਰੇ ਇਹ?
ਇਹ ਵੀਰੇ ਤੀਜਾ ਸੂਆ।
ਠੀਕ ਹੈ ਜੀ, ਮਗਰ ਕੀ ਇਹਦੇ ਜੀ?
ਮਗਰ ਇਹਦੇ ਫੀਮੇਲ ਕਾਫ ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਬਾਈ ਜੀ ਇਹਦਾ?
ਇਹਦਾ ਵੀਰੇ 1.30।
ਅੱਛਾ ਜੀ, ਕਿੰਨੇ ਤੱਕ ਦੇ ਦੋਗੇ ਲਾਸਟ ਤੇ?
ਇਹ ਬਾਈ ਦੇ ਦਾਂਗੇ, ਕੋਈ ਗੱਲ ਨਹੀਂ, ਆਪਾਂ ਗਾਹਕ ਤੇ ਡਿਪੈਂਡ ਕਰਦਾ ਹੈਗਾ।
ਠੀਕ ਹੈ ਬਾਈ, ਠੀਕ ਹੈ ਬਾਈ।
ਦੇ ਦਾਂਗੇ, 1.20 ਦੀ ਦੇ ਦਾਂਗੇ ਵੀਰੇ।
ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਜੀ?
ਨਹੀਂ ਵੀਰੇ, ਆਪਾਂ ਘਰੇ ਡੰਗਰ ਰੱਖਦੇ ਆਂਗੇ ਬਸ।
ਠੀਕ ਹੈ ਬਾਈ ਜੀ।
ਹਾਂ।
ਤੇ ਪਹਿਲੀ ਫਸਟ ਟਾਈਮ ਇਹ ਮੰਡੀ ਆਏਗਾ, ਵੈਸੇ ਆਉਂਦੇ ਰਹਿੰਦੇ ਹੋ?
ਨਹੀਂ ਵੀਰੇ, ਫਸਟ ਟਾਈਮ ਉਹ ਆਉਂਦੇ ਰਹਿਣੇ ਹੈਗੇ, ਡੰਗਰ ਲੈ ਕੇ ਆਪਾਂ ਪਹਿਲੀ ਵਾਰੀ ਆਏ ਹੈਗੇ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
62839 99382।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਬਾਈ ਜੀ?
62839 99382।
ਠੀਕ ਹੈ, ਨਾਮ ਕੀ ਦੱਸਿਆ ਸੀਗਾ ਬਾਈ ਆਪਣਾ?
ਲਵਪ੍ਰੀਤ ਸਿੰਘ ਵੀਰੇ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਚੰਗੀ ਬਾਈ ਮੱਝ ਹੈ ਬਾਈਆਂ ਕੋਲੇ ਤੇ ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਤੇ ਬਾਕੀ ਬਾਈ ਜੀ ਅਟਰ ਕੁਆਲਿਟੀ ਨੂੰ ਚੈੱਕ ਕਰੋ, ਨਿਖੜਵਾ ਥਣ ਪੂਰਾ ਤੇ ਚੰਗਾ ਪਸ਼ੂ ਬਾਈ ਜੀ। ਤੇ ਨਾਲ ਹੈਗਾ ਬਾਈ ਫੀਮੇਲ ਕਾਫ, ਚੰਗਾ ਬਾਈ ਜੀ ਪਸ਼ੂ।